ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦੇ ਉਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਜਿਹੜੀ ਚੌਵੀ ਤਰੀਕ ਤੋਂ ਲੈ ਕੇ ਲਗਾਤਾਰ ਉਹਨਾਂ ਦੇ ਖੇਤਾਂ ਦੇ ਵਿੱਚ ਟਰੈਕਟਰ ਲਗਾਤਾਰ ਚੱਲ ਰਹੇ ਹੈ, ਕਿਉਂਕਿ ਹੜ੍ਹਾਂ ਨੇ ਜਿੱਥੇ ਉਹਨਾਂ ਦੀਆਂ ਫਸਲਾਂ ਬਰਬਾਦ ਕੀਤੀਆਂ, ਉਹਨਾਂ ਦੇ ਘਰ ਬਰਬਾਦ ਕੀਤੇ ਹੈ ਜਾਂ ਉਹਨਾਂ ਦੀਆਂ ਜਾਨੀ ਮਾਲੀ ਨੁਕਸਾਨ ਹੋਇਆ ਹੈ, ਉਹਦੇ ਨਾਲ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੜ੍ਹ ਦੇ ਪਾਣੀ ਨੇ ਖੇਤਾਂ ਦੇ ਵਿੱਚ, ਜਿੱਥੇ ਉਹਨਾਂ ਦੇ ਪੰਜ ਪੰਜ ਛੇ ਛੇ ਫੁੱਟ ਰੇਤਾ ਭਰ ਗਿਆ, ਉੱਥੇ ਖੇਤਾਂ ਦੇ ਵਿੱਚ ਬਹੁਤ ਡੂੰਘੇ ਡੂੰਘੇ ਵੱਡੇ ਵੱਡੇ ਜਿਹੜੇ ਖੱਡੇ ਹੈ, ਉਹ ਖੱਡੇ ਬਣ ਗਏ। ਉਹ ਖੱਡਿਆਂ ਨੂੰ ਭਰਨ ਵਾਸਤੇ ਲਗਾਤਾਰ ਜਿਹੜੇ ਇਹ ਟਰੈਕਟਰ ਹੈ, ਜਿਹੜੀ ਪੰਜ ਦਿਨਾਂ ਤੋਂ ਲੈ ਕੇ ਲਗਾਤਾਰ ਫਾਜ਼ਿਲਕਾ ਜ਼ਿਲ੍ਹੇ ਦੇ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਖੇਤਾਂ ਦੇ ਵਿੱਚ ਚੱਲ ਰਹੇ ਹੈ, ਕਿਉਂਕਿ ਇਹ ਖੱਡੇ ਭਰਨ ਤੇ ਬਹੁਤ ਸਮਾਂ ਲੱਗ ਰਿਹਾ ਹੈ, ਇਹ ਖੱਡੇ ਭਰਨ ਤੇ ਬਹੁਤ ਡੀਜ਼ਲ ਹੈ ਜਿਹੜਾ ਉਹ ਫੂਕਿਆ ਜਾ ਰਿਹਾ ਹੈ। ਅਸੀਂ ਜਥੇਬੰਦੀ ਵੱਲੋਂ ਜਿਹੜਾ ਸੋਚਿਆ ਸੀ ਕਿ ਪਹਿਲਾਂ ਉਹਨਾਂ ਦੀ ਕਣਕ ਦੀ ਮਦਦ ਕੀਤੀ ਹੈ, ਫਿਰ ਤੂੜੀ ਦੀ ਮਦਦ ਕੀਤੀ ਹੈ, ਫਿਰ ਲੀੜੇ ਕੱਪੜੇ ਦੀ ਮਦਦ ਕੀਤੀ ਹੈ। ਹੁਣ ਸੋਚਿਆ ਸੀ ਕਿ ਇਹਨਾਂ ਦੇ ਖੇਤਾਂ ਨੂੰ ਖੇਤਾਂ 'ਚੋਂ ਰੇਤਾ ਹਟਾ ਕੇ ਉਦੋਂ ਬਾਅਦ ਜਿਹੜੀ ਕਣਕ ਦੀ ਬਿਜਾਈ ਹੈ ਉਹ ਬਿਜਾਈ ਵੀ ਕਰਾਂਗੇ। ਇਸ ਕਰਕੇ ਜਦੋਂ ਇੱਥੇ ਆ ਕੇ ਇਹ ਕੰਮ ਸ਼ੁਰੂ ਕੀਤਾ, ਇਹ ਕੰਮ ਇੰਨਾ ਵਧਿਆ ਹੋਇਆ ਹੈ ਕਿ ਇਹਦੇ ਤੇ ਡੀਜ਼ਲ ਹੈ ਜਿਹੜਾ ਉਹ ਮਣਾ ਮੂੰਹੀ ਫੂਕਿਆ ਜਾ ਰਿਹਾ ਹੈ। ਇਸ ਕਰਕੇ ਅਸੀਂ ਜੋ ਸੋਚਿਆ ਸੀ ਕਿ ਇਹਨਾਂ ਦੀਆਂ ਜ਼ਮੀਨਾਂ ਸਵਾਰ ਕੇ ਇਹਨਾਂ ਦੇ ਖੇਤਾਂ ਦੇ ਵਿੱਚ ਬੀਜ ਦੇ ਕੇ, ਰੇਹਾਂ ਸਪ ਰੇਹਾਂ ਦੇ ਕੇ ਜਿਹੜੀ ਇਹਨਾਂ ਦੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਹੈ ਜਿਹੜੀ ਉਹ ਕਰਾਂਗੇ। ਪਰ ਇੱਥੇ ਡੀਜ਼ਲ ਜ਼ਿਆਦਾ ਮੱਚਣ ਦੇ ਨਾਲ ਜਥੇਬੰਦੀ ਕੋਲੇ ਜਿੰਨੀ ਪੂੰਜੀ ਸੀ, ਉਹ ਪੂੰਜੀ ਦਾ ਜੇ ਅਸੀਂ ਹਿਸਾਬ ਲਾਈਏ ਤਾਂ ਸਾਰਾ ਕੰਮ ਹੈ ਜਿਹੜਾ ਉਹਨਾਂ ਦਾ ਇੰਨੀ ਕੁ ਪੂੰਜੀ ਨਾਲ ਉਹ ਮੁਕੰਮਲ ਨਹੀਂ ਹੁੰਦਾ ਹੈਗਾ। ਇਸ ਕਰਕੇ ਜੋ ਅਸੀਂ ਸੋਚਿਆ ਕਿ ਇਹਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਉਦੋਂ ਬਾਅਦ ਇਹਨਾਂ ਦੀਆਂ ਜ਼ਮੀਨਾਂ 'ਚ ਕਣਕ ਬੀਜ ਕੇ ਫੇਰ ਮਤਲਬ ਅਸੀਂ ਇੱਥੋਂ ਜਾਵਾਂਗੇ। ਇਸ ਲਈ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਮਿਸ਼ਨ ਨੂੰ ਪੂਰਾ ਕਰਨ ਵਾਸਤੇ ਕਿ ਅਸੀਂ ਇਹਨਾਂ ਦੀ ਕਣਕ ਦੀ ਬਿਜਾਈ ਵੀ ਇਹਨਾਂ ਖੇਤਾਂ ਦੇ ਵਿੱਚ ਕਰ ਲਈਏ। ਇਹਦੇ ਵਾਸਤੇ ਜਿੱਥੇ ਸਾਡੇ ਲੋਕਾਂ ਨੇ ਪਹਿਲਾਂ ਮਣਾ ਮੂੰਹੀ ਮਦਦ ਕੀਤੀ ਹੈ ਤੇ ਜਿਹਦੀ ਮਦਦ ਕਰਕੇ ਇਹ ਲਗਾਤਾਰ ਕੰਮ ਹੈ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ। ਪੂਰੇ ਪੰਜਾਬ ਦੇ ਉਹਨਾਂ ਦਸ ਬਾਰਾਂ ਜ਼ਿਲ੍ਹਿਆਂ 'ਚ, ਜਿਹੜੇ ਦਸ ਬਾਰਾਂ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹਾਂ ਦੀ ਲਪੇਟ 'ਚ ਹੈ, ਇੱਧਰ ਫਾਜ਼ਿਲਕਾ ਜ਼ਿਲ੍ਹਾ ਹੈਗਾ, ਉਧਰ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਵਗੈਰਾ ਜਿਹੜੇ ਜ਼ਿਲ੍ਹੇ ਹੈਗੇ ਆ, ਲਗਾਤਾਰ ਉਹਨਾਂ ਜ਼ਿਲ੍ਹਿਆਂ 'ਚ ਵੀ ਜਥੇਬੰਦੀ ਇਸੇ ਤਰ੍ਹਾਂ ਜਿਹੜੀ ਮਦਦ ਕਰ ਰਹੀ ਹੈ ਲੋਕਾਂ ਦੀ। ਸੋ ਅਸੀਂ ਬੇਨਤੀ ਕਰਾਂਗੇ ਭੈਣਾਂ ਭਰਾਵਾਂ ਨੂੰ ਕਿ ਸਾਡੀ ਇਸ ਹੋਰ ਆਰਥਿਕ ਮਦਦ ਹੈ ਜਿਹੜੀ ਉਹ ਕੀਤੀ ਜਾਵੇ ਤਾਂ ਕਿ ਇਹਨਾਂ ਲੋਕਾਂ ਦੀ ਕਣਕ ਦੀ ਬਿਜਾਈ ਹੈ ਜਿਹੜਾ ਉਹ ਵੀ ਅਸੀਂ ਕਰ ਸਕੀਏ। ਧੰਨਵਾਦ।
ਮੰਡਾ ਉਹ ਮੰਡਾ ਜਿਹੜੀ ਇੱਧਰ ਸਿੱਟ ਗਿਆ ਕਰਾ।
ਇਹ ਤਾਂ ਦੇਖਣਾ ਨਹੀਂ। ਹਾਂ, ਦੇਖ।
ਹਾਂਜੀ।